ਪਰ ਤਾਂ ਜੀ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਗਏ ਨੇ ਤੇ ਅੱਜ 111 ਕਿਸਾਨਾਂ ਦਾ ਜਥਾ ਜਿਹੜਾ ਮਰਨ ਮਰਤੇ ਬੈਠਣ ਜਾ ਰਿਹਾ ਕੀ ਕਿਵੇਂ ਦੇਖੋ ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਅਸੀਂ ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡਲੇਵਾਲ ਸਾਹਿਬ ਨੂੰ ਮਰਨ ਮਰਤੇ ਬੈਠੇ ਨੂੰ 55 ਦਿਨ ਹੋ ਗਏ ਹੈ ਸਰਕਾਰ ਸੁਣਦੇ ਨਹੀਂ ਤਾਂ ਸਾਨੂੰ ਲੱਗਾ ਕਿ ਕੋਈ ਗਲਤ ਕਦਮ ਨਾ ਚੁੱਕ ਜੇ ਜਿਹੜੇ ਕੱਲੇ ਟਰਾਲੀ ਦੇ ਵਿੱਚ ਹੋਰ ਰਾਇ ਹੁੰਦੀ ਹੈ ਤੰਬੂ ਚ ਹੋਰ ਰਹਿ ਹੁੰਦੇ ਆ ਅਸੀਂ ਉਹਨਾਂ ਦੇ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ 111 ਦਾ ਉਹ ਉਧਰ ਨੂੰ ਤੋਰਾਂਗੇ ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣ ਕੇ ਬੈਠਣਗੇ ਆ ਲਗਾਤਾਰ ਉੱਥੇ ਹੀ ਬੈਠਣਗੇ ਵਾਪਸ ਨਹੀਂ ਆਉਣਗੇ ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲ ਆ ਜਿਹੜਾ ਪੂਰੇ ਤੌਰ ਤੇ ਤਿਆਰ ਹੈ ਜਿਹੜਾ ਉਹ ਉਹਨਾਂ ਦੀ ਮਰਜ਼ੀ ਹੈ ਅਸੀਂ ਤਾਂ ਬੈਠਣਾ ਹੈ ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧਣਾ ਜਾਣਾ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਅਸੀਂ ਜਾ ਕੇ ਬੈਠਣਾ ਜੀ ਅਸੀਂ ਉਹ ਤਾਂ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ ਇੱਕ ਡਿਪਟੀ ਕਮਿਸ਼ਨਰ ਵੀ ਆਈ ਸੀ ਕਿ ਕੀ ਗੱਲ ਬਤੋਹੋ ਹ ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ 163 ਧਾਰਾ ਲੱਗੇ ਜਿਹਨੂੰ ਆਪਾਂ 144 ਕਹਿੰਦੇ ਹੁਣੇ 163 ਦਾ ਮਤਲਬ ਕੀ ਹੁੰਦਾ ਅਸੀਂ ਅਸੀਂ ਗ੍ਰਿਫਤਾਰ ਕਰਾਂਗੇ ਮੈਂ ਖੈ ਕਰ ਲਿਓ ਪਾਣੀ ਦੇ ਬਿਛਾੜਾ ਮਾਰਨੀਆਂ ਥਰੂ ਕੈ ਛੱਡਣੇ ਆ ਤੁਸੀਂ ਗ੍ਰਿਫਤਾਰ ਕਰਨਾ ਛੁੱਡੀ ਮਰਜੀ ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠਾ